क्या बात है।
ਹੌਲੀ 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 ਜੀ, ਐਵੇਂ ਲੰਘ ਜਾਣਗੇ, ਤੁਸੀਂ ਸਾਈਡ ਤੇ ਖੜ੍ਹ ਜਾਓ।
ਜੈ ਭੀਮ, ਜੈ ਭਾਰਤ। ਮੇਰੇ ਆਗੂ ਸਾਥੀ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਜੋ ਕਿ ਆਪਾਂ ਕੰਮ ਦੇ ਲਈ ਆਏ, ਅੱਜ ਸਾਰੇ ਇਕੱਠੇ ਹੋਏ ਆ ਤੇ ਆਪਣੀ ਛੇ ਸੱਤ ਵਾਰ ਆਪਾਂ ਚੰਡੀਗੜ੍ਹ ਜਾ ਆਏ ਆ ਤੇ ਆਪਣੀ ਇੱਥੇ ਮੀਟਿੰਗ ਰੱਖੀ ਗਈ ਸੀ। ਇਹ ਮੀਟਿੰਗ ਦਾ ਆਪਾਂ ਨੂੰ ਬਹੁਤ ਲਾਭ ਹੋਇਆ ਏ, ਜੋ ਕਿ ਅੱਜ ਆਪਣੀ ਇੰਨੀ ਸੁਣਵਾਈ ਤਾਂ ਜ਼ਿਆਦਾ ਨਹੀਂ ਹੋਈਗੀ। ਮੈਡਮ ਨੇ ਟਾਈਮ ਲਿਆ ਹੋਇਆ ਏ ਤੇ ਉਹ ਟਾਈਮ ਲੈਣਗੇ। ਅੱਜ ਚਿੱਠੀ ਕੱਢੀ ਜਾਊਗੀ ਵੀ ਕਿਸ ਦਿਨ ਮੈਡਮ ਆਪਣੇ ਨਾਲ ਬੈਠ ਕੇ ਗੱਲਬਾਤ ਕਰਨਗੇ।
ਜਿਸ ਵਿੱਚ ਏਪੀਓ ਅਤੇ ਜੀਆਰਐਸ ਵੀ ਬੁਲਾਏ ਜਾਣਗੇ ਤੇ ਆਪਣੀ ਸਾਰੀ ਸੁਣਵਾਈ ਹੋਊਗੀ। ਜੇ ਕਿ ਹੁਣ ਇਸ ਚਿੱਠੀ ਦਾ ਬਹੁਤ ਅੰਤਰ ਆ ਕਿ ਜੋ ਕਿ ਇਹਨਾਂ ਨੇ ਗਿਆਰਾਂ ਤਰੀਕ ਨੂੰ ਲੈਟਰ ਕੱਢੀ ਸੀਗੀ ਵੀ ਇਹਨਾਂ ਨੂੰ ਕੰਮ ਦਿੱਤੇ ਜਾਣ, ਪਰ ਹਜੇ ਤੱਕ ਇਹਨਾਂ ਨੇ ਕਿਸੇ ਵੀ ਲੇਬਰ ਨੂੰ ਕੰਮ ਨਹੀਂ ਦਿੱਤਾ ਗਿਆ ਗਾ ਤੇ ਇਹਨਾਂ ਦੇ ਆਪਣੇ ਹੀ ਕੰਮ ਚੱਲ ਰਹੇ ਆ, ਜਿਹੜੇ ਇਹਨਾਂ ਦੇ ਆਪਦੇ ਬੰਦੇ ਇਹਨਾਂ ਨੂੰ ਪੈਸੇ ਦੇ ਰਹੇ ਹਨ। ਤੇ ਜੋ ਕਿ ਜੀਆਰਐਸ ਮਨੋਜ ਆ, ਮੈਨੂੰ ਸਾਡੀ ਹਾਜ਼ਰੀਆਂ ਨਹੀਂ ਚੜ੍ਹੀਆਂ ਸੀ ਤੇ ਹੁਣ ਮੈਨੂੰ ਫੋਨ ਲਾਉਂਦਾ ਹੈ ਕਿ ਆਪਣੇ ਪੈਸੇ ਆ ਕੇ ਤੁਸੀਂ ਬਲਾਕ ਵਿੱਚ ਲੈ ਜਾਓ। ਤੇ ਮੈਂ ਉਹਨਾਂ ਨੂੰ ਕਿਹਾ ਕਿ ਪ੍ਰਧਾਨ ਜੀ ਆਉਣਗੇ, ਉਹ ਲੈ ਕੇ ਜਾਣਗੇ ਪੈਸੇ। ਤੇ ਹੁਣ ਮੈਨੂੰ ਕੱਲ੍ਹ ਫੋਨ ਲਾਇਆ, ਕਹਿੰਦਾ ਮੇਰੇ ਕੋਲ ਪੈਸੇ ਬਣੇ ਨਹੀਂਗੇ ਹਜੇ, ਮੈਂ ਕਿਸੇ ਤੋਂ ਪੁੱਛੇ ਹੋਏ, ਮੈਨੂੰ ਮਿਲ ਗਏ, ਮੈਂ ਤੁਹਾਨੂੰ ਜ਼ਰੂਰ ਪੈਸੇ ਦੇਵਾਂਗਾ। ਪਰ ਅਸੀਂ ਪੈਸੇ ਨਹੀਂ ਲੈਣਾ ਚਾਹੁੰਦੇਗੇ, ਜੋ ਕਿ ਸਾਡੇ ਗਰੀਬਾਂ ਨੇ ਕੰਮ ਕੀਤਾ ਏ ਤੇ ਉਹਨਾਂ ਨੂੰ ਪੈਸੇ ਦਿੱਤੇ ਜਾਣ ਜੋ ਉਹਨਾਂ ਦੇ ਬਣਦੇ ਆ ਤੇ ਹਾਜ਼ਰੀਆਂ ਨਾ ਲਾਈਆਂ ਜਾਣ। ਉਹਨਾਂ ਨੇ ਵਿਚਾਰਿਆਂ ਨੇ ਮਿਹਨਤ ਕੀਤੀ ਆ, ਇੰਨੀ ਗਰਮੀ ਦੇ ਵਿੱਚ ਕੰਮ ਕੀਤਾ ਸੀ, ਕੋਈ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ ਸੀਗੀ। ਤੇ ਪਰ ਪ੍ਰਧਾਨ ਜੀ ਨੇ ਚੰਡੀਗੜ੍ਹ ਜਾ ਕੇ ਇਹ ਲੈਟਰ ਉੱਥੇ ਲੈ ਕੇ ਗਏ ਤੇ ਉਹਨਾਂ ਨੇ ਪਾਸ ਕੀਤੀ ਆ ਕਿ ਪੈਸੇ ਦਿੱਤੇ ਜਾਣਗੇ ਤੁਹਾਨੂੰ। ਤੇ ਹੁਣ ਵਾਰ-ਵਾਰ ਫੋਨ ਲਾਉਂਦਾ, ਬਾਅਦ ਵਿੱਚ ਕਹਿ ਦਿੰਦਾ ਮੇਰੇ ਕੋਲੇ ਪੈਸੇ ਹੈ ਨਹੀਂਗੇ। ਤੇ ਮੈਂ ਇਹੀ ਚਾਹੁੰਦੀ ਆ ਕਿ ਸਾਰੀ ਲੇਬਰ ਦੀ ਮਿਹਨਤ ਕੀਤੀ, ਉਹਨਾਂ ਨੂੰ ਪੈਸੇ ਦਿੱਤੇ ਜਾਣ। ਤੇ ਇਹਨਾਂ ਕਹਿੰਦੇ ਜੈ ਭੀਮ, ਜੈ ਭਾਰਤ, ਜੈ।
ਜੈ ਭੀਮ, ਜੈ ਭਾਰਤ।
ਜੈ ਭਾਰਤ।
ਮੇਰਾ ਨਾਮ ਰੀਨਾ ਰਾਣੀ ਹੈ, ਮੈਂ ਪੱਲੇ ਮੇਗੇ ਤੇ ਰਹਿਣ ਵਾਲੀ ਹਾਂ। ਅਸੀਂ ਸਾਡੇ ਤਿੰਨ ਚਾਰ ਮਸਟੋਲ ਦੇ ਪੈਸੇ ਰਹਿੰਦੇ ਨੇ। ਜਿਹੜੇ ਚੋਰ ਨੇ ਉਹਨਾਂ ਨੂੰ ਕੰਮ ਦਿੱਤਾ ਜਾਂਦਾ ਹੈ, ਜਿਹੜੇ ਮੁੱਲ ਕੰਮ ਲੈਂਦੇ ਨੇ, ਨਾ ਸਾਨੂੰ ਕੰਮ ਦਿੱਤਾ ਜਾਂਦਾ ਹੈ, ਨਾ ਸਾਡੇ ਪੈਸੇ ਹੀ ਮਿਲ ਰਹੇ ਨੇ। ਸਾਡੀ ਲੇਬਰ ਨੂੰ ਪੈਸੇ ਦਵਾਏ ਜਾਣ ਅਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਤਾੜ ਤੋਂ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਆਪਾਂ ਸਾਰੇ ਇੱਥੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਇਕੱਠੇ ਹੋਏ ਸੀ ਤਾਂ ਤਾਂ ਜੋ ਆਪਾਂ ਨੂੰ ਦਸ ਤਰੀਕ ਦਿੱਤੀ ਗਈ ਸੀ ਚੰਡੀਗੜ੍ਹ ਮੀਟਿੰਗ ਕਰਨ 'ਤੇ ਆਪਾਂ ਨੂੰ ਦਸ ਤਰੀਕ ਮਿਲੀ ਸੀ, ਜੋ ਕਿ ਅੱਜ ਮੈਡਮ ਨਾਲ ਆਪਣੀ ਬੈਠਕ ਮੀਟਿੰਗ ਹੋਣੀ ਸੀਗੀ, ਪਰ ਅਚਾਨਕ ਛੁੱਟੀ ਆ ਗਈ ਅੱਜ। ਇਸ ਕਾਰਨ ਮੈਡਮ ਨੇ ਅੱਜ ਮੀਟਿੰਗ ਨਹੀਂ ਕੀਤੀ, ਪਰ ਫਿਰ ਵੀ ਕਿਸੇ ਦੀ ਡਿਊਟੀ ਲਗਾਈ ਗਈ, ਜੋ ਕਿ ਆਪਣੀ ਅੰਦਰ ਉਹਨਾਂ ਨੇ ਗੱਲ ਸੁਣੀ ਆ, ਪਰ ਫਿਰ ਉਹਨਾਂ ਨੇ ਆਪਾਂ ਨੂੰ ਅੱਗੋਂ ਤੋਂ ਟਾਈਮ ਦੇ ਦਿੱਤਾ ਕਿ ਤੁਹਾਡੀ ਗੱਲ ਸੁਣੀ ਸੁਣਾਈ ਜਾਏਗੀ, ਕਿਉਂਕਿ ਬਲਾਕ ਵਾਈਜ਼ ਸਾਰਿਆਂ ਨੂੰ ਬੁਲਾਇਆ ਜਾਊਗਾ। ਜੀ ਆਰ ਐਸ ਔਰ ਦੀ ਏ ਪੀ ਓ, ਬੀ ਡੀ ਓ ਸਾਹਿਬ, ਇਹਨਾਂ ਨੂੰ ਬਿਠਾ ਕੇ ਜੋ ਕਿ ਆਗੂ ਮੇਟ ਹੋਣਗੇ, ਇਹਨਾਂ ਦੀ ਮੀਟਿੰਗ ਕਰਵਾਈ ਜਾਊਗੀ, ਬੈਠ ਕੇ ਮਸਲਾ ਹੱਲ ਹੋਏਗਾ, ਜੋ ਵੀ ਇਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਸਾਰੇ ਆਗੂ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਜੋ ਕਿ ਸਾਡਾ ਚੰਡੀਗੜ੍ਹ ਜਾਣ ਦਾ ਜੋ ਮਕਸਦ ਸੀ, ਅਸੀਂ ਆਪਣੇ ਕੰਮ ਨੂੰ ਲਾਗੂ ਕਰਵਾਉਣਾ ਚਾਹੁੰਦੇ ਸੀ ਤੇ ਉਸ ਦਾ ਸਿੱਟਾ ਨਿਕਲਿਆ ਸੀ, ਇੱਕ ਲੈਟਰ ਜਾਰੀ ਹੋਈ ਸੀ ਤੇ ਲੈਟਰ ਤੇ ਵੀ ਕੋਈ ਵੀ ਕੰਮ ਨਹੀਂ ਦਿੱਤਾ ਜਾਂਦਾ ਸੀ। ਤੇ ਬਾਅਦ ਵਿੱਚ ਇੱਕ ਚੰਡੀਗੜ੍ਹ ਦੀ ਮੈਡਮ ਨੇ ਸਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਏਡੀਸੀ ਦਫ਼ਤਰ ਮੀਟਿੰਗ ਕਰਨੀ ਸੀ ਤੇ ਜੋ ਅੱਜ ਮੈਡਮ ਵੀ ਛੁੱਟੀ ਦੇ ਕਾਰਨ ਨਹੀਂ ਆ ਸਕੀ ਤੇ ਉਹਨਾਂ ਨੇ ਕਿਸੇ ਹੋਰ ਦੀ ਡਿਊਟੀ ਲਗਾ ਕੇ ਸਾਡੀਆਂ ਸਮੱਸਿਆਵਾਂ ਨੂੰ ਸੁਣਿਆ ਤੇ ਅਗਲੀ ਡੇਟ ਦਿੱਤੀ ਆ। ਮੈਡਮ ਅਗਲੀ ਡੇਟ ਦੇ ਵਿੱਚ ਸਾਡੀਆਂ ਸਮੱਸਿਆਵਾਂ ਪੂਰੀ ਤਰ੍ਹਾਂ ਸੁਣਨਗੇ ਤੇ ਸਾਡੇ ਜੋ ਵੀ ਜੀ ਆਰ ਐਸ ਨੇ, ਬੀ ਡੀ ਓ ਨੇ, ਸਭ ਉੱਥੇ ਹਾਜ਼ਰ ਹੋਣਗੇ, ਸਾਡੇ ਆਗੂ ਸਾਥੀ ਹਾਜ਼ਰ ਹੋਣਗੇ ਤੇ ਉੱਥੇ ਸਭ ਜੋ ਵੀ ਸਾਡੀਆਂ ਮਨਰੇਗਾ ਦੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇਗਾ। ਤੇ ਜੇਕਰ ਸਾਡਾ ਹੱਲ ਨਹੀਂ ਹੁੰਦਾ ਤੇ ਅਸੀਂ ਇਸ ਤੋਂ ਵੀ ਵੱਡਾ ਤਿੱਖਾ ਸੰਘਰਸ਼ ਵਿੱਢਾਂਗੇ। ਤੇ ਮੈਂ ਇੱਕ ਹੋਰ ਸ਼ਿਕਾਇਤ ਦਰਜ ਕਰਾਉਣੀ ਚਾਹੁੰਦਾ ਕਿ ਸਾਡੀਆਂ ਤਾਂ ਲੇਬਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ ਤੇ ਵੈਸੇ ਕਹਿ ਰਹੇ ਮਨਰੇਗਾ ਦਾ ਕੰਮ ਬੰਦ ਆ, ਪਰ ਸਾਡੇ ਕੋਲੇ ਸਬੂਤ ਨੇ ਮਨਰੇਗਾ ਦਾ ਕੰਮ ਚੱਲ ਰਿਹਾ ਵਾ, ਚੱਲ ਉਹਨਾਂ ਦਾ ਰਿਹਾ ਵਾ ਜੋ ਸਰਕਾਰ ਦੇ ਬੰਦੇ ਨੇ, ਤੇ ਨਾਲੇ ਜਾਲੀ ਹਾਜ਼ਰੀਆਂ ਲੱਗ ਰਹੀਆਂ ਨੇ। ਤੇ ਇਹ ਸ਼ਿਕਾਇਤ ਆ ਜੋ ਇਹ ਵੀ ਅਸੀਂ ਇੱਕ ਦਰਜ ਕਰਵਾਵਾਂਗੇ ਉਹਨਾਂ ਕੋਲੇ। ਤੇ ਇਹ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ।
ਨਾਮ ਮੇਰਾ ਸਿਮਰਨ ਰਾਣੀ, ਪਿੰਡ ਮੇਰਾ ਖੇਰਾਂ ਵਾਲਾ। ਇੰਨੀ ਆਵਾਜ਼ ਚਲੀ ਜਾਂਦੀ।
ਬੜੀ ਉੱਚੀ ਬੋਲ ਪਾ।
ਬਲਾਕ ਗੁਰੂ ਹਰਸਹਾਏ, ਜ਼ਿਲ੍ਹਾ ਫਾਜ਼ਿਲਕਾ। ਜਿਵੇਂ ਕਿ ਅਸੀਂ ਦਫ਼ਤਰਾਂ ਵਿੱਚ ਬੜੇ ਗੇੜੇ ਮਾਰਦੇ ਹਾਂ ਮਨਰੇਗਾ ਬਾਰੇ ਅਤੇ ਸਾਨੂੰ ਕੰਮ ਨਹੀਂ ਦਿੱਤਾ ਜਾਂਦਾ। ਅਸੀਂ ਚੰਡੀਗੜ੍ਹ ਵੀ ਮੀਟਿੰਗਾਂ 'ਤੇ ਜਾਂਦੇ ਹਾਂ, ਤਾਂ ਵੀ ਸਾਨੂੰ ਕੰਮ ਨਹੀਂ ਦਿੱਤਾ ਜਾਂਦਾ। ਇਹ ਜਿਹੜੇ ਸਰਪੰਚ ਨੇ, ਉਹਨਾਂ ਦੇ ਮੇਟ ਬਣਾ ਕੇ ਉਹ ਅੰਦਰ ਖਾਤੇ ਕੰਮ ਚਲਾ ਰਹੇ ਨੇ ਅਤੇ ਆਪਣੇ ਪੈਸੇ ਪਵਾਈ ਜਾਂਦੇ ਨੇ। ਜੈ ਭੀਮ, ਜੈ।
ਮੇਰੇ ਸਤਿਕਾਰਯੋਗ ਆਗੂ ਸਾਥੀ, ਭੈਣਾਂ ਤੇ ਭਰਾਵਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ, ਨਮਸਕਾਰ। ਮੇਰਾ ਨਾਮ ਗੁਰਚਰਨ ਸਿੰਘ, ਮੇਰਾ ਜੀਰਾ ਬਲਾਕ, ਮੇਰਾ ਪਿੰਡ ਪੜਾਣਾ, ਮੈਂ ਸਰਕਲ ਪ੍ਰਧਾਨ ਜੀ। ਮੈਂ ਬੇਨਤੀ ਕਰਦਾ ਕਿ ਸਾਡੇ ਨਾਲ ਮੀਟਿੰਗਾਂ ਬਹੁਤ ਜ਼ਿਆਦੀਆਂ ਹੋਈਆਂ, ਧਰਨੇ ਵੀ ਲਾਏ ਗਏ, ਸੱਤ ਵਾਰੀ ਚੰਡੀਗੜ੍ਹ ਵੀ ਗਏ, ਪ੍ਰਧਾਨ ਜੀ ਨੇ ਬਹੁਤ ਹੀ ਸੰਘਰਸ਼ ਕੀਤਾ ਤਾਂ ਉਹਦਾ ਰਿਜ਼ਲਟ ਤਾਂ ਬਹੁਤ ਵਧੀਆ ਰਿਹਾ, ਪਰ ਅੱਜ ਮੀਟਿੰਗ ਜੋ ਕਰਵਾਈ ਜਾਣੀ ਸੀ ਚੰਡੀਗੜ੍ਹ ਵੱਲੋਂ ਮਾਰਕ ਹੋ ਗਿਆ ਸੀ, ਉਹ ਮੀਟਿੰਗ ਸਾਡੀ ਅਧੂਰੀ ਰਹਿ ਗਈ ਆ ਕਿ ਮੈਡਮ ਅੱਜ ਛੁੱਟੀ 'ਤੇ ਸੀ, ਇਸ ਕਰਕੇ ਮੀਟਿੰਗ ਹੋਰ ਹੀ ਕਿਸੇ ਆਪਣੇ ਅਧਿਕਾਰੀ ਨੇ ਮੀਟਿੰਗ ਕੀਤੀ ਆ ਤਾਂ ਅਧੂਰੀ ਆ। ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅੱਗੇ ਇਹ ਮੀਟਿੰਗ ਜਿਹੜੀ ਆ ਉਹ ਸਹੀ ਢੰਗ ਨਾਲ ਕਰਵਾਈ ਜਾਊਗੀ ਜੀ। ਇਸ ਕਰਕੇ ਜਿੰਨੇ ਵੀ ਗ੍ਰਾਮ ਸੇਵਕ ਤੇ ਏਪੀਓ ਵੀਡੀਓ ਆ, ਉਹ ਸਾਰੇ ਹੀ ਇੱਥੇ ਬੁਲਾਏ ਜਾਣਗੇ ਅਤੇ ਸਾਰੇ ਹੀ ਆਗੂ ਇੱਥੇ ਬੁਲਾ ਕੇ ਵੱਡੀ ਪੱਧਰ ਤੇ ਮੀਟਿੰਗ ਹੋਊਗੀ। ਜੇਕਰ ਸਾਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਅਸੀਂ ਇਹ ਤੋਂ ਤਿੱਖਾ ਸੰਘਰਸ਼ ਕਰਾਂਗੇ, ਤਾਂ ਅਸੀਂ ਰੋਡ ਜਾਮ ਕਰਾਂਗੇ, ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਆਪਦੀ ਨਰੇਗਾ ਲਾਗੂ ਕਰਵਾ ਕੇ ਰਵਾਂਗੇ, ਜੋ ਕਿ ਸਾਡੇ ਸੰਵਿਧਾਨ ਹੱਕ ਆ, ਉਹਨਾਂ ਨੂੰ ਅਸੀਂ ਲਾਗੂ ਕਰਵਾਵਾਂਗੇ। ਜੋ ਕਿ ਸਾਡੇ ਹੱਕ ਬਣਦੇ ਆ, ਅਸੀਂ ਉਹਨਾਂ ਲਈ ਆਵਾਜ਼ ਉਠਾਵਾਂਗੇ। ਜੈ ਭੀਮ, ਜੈ ਭਾਰਤ। ਨਮਸਕਾਰ, ਸਤਿ ਸ਼੍ਰੀ ਅਕਾਲ।
ਜੈ ਭੀਮ, ਜੈ ਭਾਰਤ। ਮੇਰੇ ਸਾਰੇ ਸਾਥੀਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਹਾਂ।
ਅੱਜ ਦੀ ਮੀਟਿੰਗ ਵਿੱਚ ਅਸੀਂ ਆਏ ਸੀ, ਸਾਡਾ ਕੰਮ ਨਹੀਂ ਕੀਤਾ ਗਿਆ।
ਸਾਰੇ ਭੈਣਾਂ ਭਾਈਆਂ ਨੂੰ ਜੈ ਭੀਮ, ਜੈ ਭਾਰਤ। ਮੇਰੀ ਇਹ ਕੰਪਲੇਂਟ ਆ ਕਿ ਜੋ ਮੇਰੇ ਪਿੰਡ ਦਾ ਸਰਪੰਚ ਆ, ਉਹ ਨਾ ਤਾਂ ਪਿੰਡ ਦੇ ਬੰਦਿਆਂ ਨੂੰ ਮੋਹਰਾਂ ਲਾ ਕੇ ਦਿੰਦਾ ਹੈ ਅਤੇ ਨਰੇਗਾ ਵਿੱਚ ਗਲਤ ਹਾਜ਼ਰੀਆਂ ਲਾਉਂਦਾ ਹੈ, ਜਿਸ ਦੀ ਕੰਪਲੇਂਟ ਅਸੀਂ ਦਫ਼ਤਰਾਂ ਵਿੱਚ ਕੀਤੀ ਅਤੇ ਅਜੇ ਤੱਕ ਸਾਡੀ ਸੁਣਵਾਈ ਨਹੀਂ ਹੋ ਰਹੀ। ਜੈ ਭੀਮ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਸਮੂਹ ਮਜ਼ਦੂਰ ਫੈਲ- ਵੈਲਫੇਅਰ ਸਭਾ ਦੇ ਆਗੂ ਸਾਹਿਬਾਨ, ਮੈਂਬਰ ਸਾਹਿਬਾਨ ਔਰ ਵੱਖ-ਵੱਖ ਪਿੰਡਾਂ ਤੋਂ ਆਈ ਸੰਗਤ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਫਿਰੋਜ਼ਪੁਰ ਏਡੀਸੀ ਦਫ਼ਤਰ ਪਹੁੰਚੇ ਹਾਂ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਚੰਡੀਗੜ੍ਹ ਦੇ ਜਿਹੜੇ ਅਸੀਂ ਚੱਕਰ ਲਾਏ ਔਰ ਉੱਥੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਮਨਰੇਗਾ ਦਾ ਕੰਮ ਜਿਹੜਾ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਜਲਦ ਤੋਂ ਜਲਦ ਹੋਣਗੇ ਕੰਮ, ਕਿਉਂਕਿ ਇੱਥੇ ਜਿਹੜੇ ਦਫ਼ਤਰਾਂ ਦੇ ਵਿੱਚ ਜਾ ਜਾ ਕੇ ਸਾਰੇ ਹੀ ਪਿੰਡਾਂ ਦੇ ਵਿੱਚ ਅੱਗੋਂ ਅਫਸਰ ਜਵਾਬ ਦੇ ਰਹੇ ਸੀ ਕਿ ਮਨਰੇਗਾ ਦਾ ਕੰਮ ਬੰਦ ਕੀਤਾ ਗਿਆ ਹੈ, ਤਾਂ ਪਰ ਬੰਦ ਨਹੀਂ ਹੋਇਆ, ਇਹਨਾਂ ਆਪਦੇ ਆਪ ਹੀ ਬੰਦ ਕੀਤਾ। ਤਾਂ ਅਸੀਂ ਇਹਨੂੰ ਜਿਹੜਾ ਮਨਰੇਗਾ ਦੇ ਕੰਮ ਨੂੰ ਲੈ ਕੇ ਦਫ਼ਤਰਾਂ ਦੇ ਵਿੱਚ ਚੱਕਰ ਕੱਢੇ ਔਰ ਚੰਡੀਗੜ੍ਹ ਪਹੁੰਚੇ, ਔਰ ਉਹਨਾਂ ਦਿਨਾਂ ਦੇ ਵਿੱਚ ਜਦੋਂ ਫੁੱਲ ਬਾਰਿਸ਼ਾਂ ਪੈਂਦੀਆਂ ਸੀ, ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ ਔਰ ਉਸ ਤੋਂ ਬਾਅਦ ਹੜ੍ਹ ਵੀ ਆਏ, ਤਾਂ ਅਸੀਂ ਫੇਰ ਵੀ ਨਹੀਂ ਰੁਕੇ। ਜਿਹੜੇ ਸਾਡੇ ਮਜ਼ਦੂਰ ਸਾਥੀ, ਭੈਣਾਂ, ਮਾਵਾਂ ਔਰ ਬਜ਼ੁਰਗ ਤੇ ਵੀਰ ਸਾਰੇ ਚੰਡੀਗੜ੍ਹ ਪਹੁੰਚੇ। ਪ੍ਰਧਾਨ ਬੱਗਾ ਸਿੰਘ ਜੀ ਦੇ ਨਾਲ ਅਸੀਂ ਜਿਹੜਾ ਸੰਘਰਸ਼ ਕੀਤਾ ਔਰ ਉਸ ਸੰਘਰਸ਼ ਦਾ ਸਾਨੂੰ ਜਿਹੜਾ ਰਿਜ਼ਲਟ ਮਿਲਿਆ, ਅੱਜ ਮੀਟਿੰਗ ਦਾ ਸਮਾਂ ਰੱਖਿਆ ਗਿਆ। ਸਾਡੀ ਜਿਹੜਾ ਕਰਵਾ ਚੌਥ ਦਾ ਬੀਬੀਆਂ ਦਾ ਵਰਤ ਸੀ, ਉਹਦੇ ਕਰਕੇ ਅੱਜ ਛੁੱਟੀ ਸੀ। ਉਹ ਛੁੱਟੀ ਦੇ ਵਿੱਚ ਵੀ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਨੇ ਚੰਡੀਗੜ੍ਹ ਗੱਲ ਕੀਤੀ, ਕਿਉਂਕਿ ਸਾਡੇ ਸਮਾਜ ਦੇ ਲੋਕ ਜਿਹੜੇ ਬੜੀ ਦੂਰੋਂ ਕਿਰਾਇਆ ਪੱਟ ਕੇ ਆਉਂਦੇ ਨੇ, ਤਾਂ ਉਹ ਤਾਂ ਪਹੁੰਚ ਗਏ, ਤਾਂ ਜਿਹੜਾ ਤੁਸੀਂ ਕੋਈ ਨਾ ਕੋਈ ਅਧਿਕਾਰੀ ਮੁਲਾਜ਼ਮ ਭੇਜ ਕੇ ਸਾਡੀ ਉਹ ਗੱਲ ਕੀਤੀ ਜਾਵੇ। ਤਾਂ ਬੜੀ ਇਹ ਬੜੀ ਪ੍ਰਧਾਨ ਬੱਗਾ ਸਿੰਘ ਜੀ ਦੀ ਔਰ ਉਹਨਾਂ ਦੇ ਸਾਥੀਆਂ ਦੀ ਬੜੀ ਹਿੰਮਤ ਹੈ ਕਿ ਛੁੱਟੀ ਵਾਲੇ ਦਿਨ ਵੀ ਜਿਹੜਾ ਸਾਡੀ ਸੁਣਾਈ ਹੋਈ ਔਰ ਇਸ ਤੋਂ ਬਾਅਦ ਜਿਹੜਾ ਆਪਣੇ ਜਿਹੜੇ ਕੰਮ ਨੇ ਇਹ ਚੱਲਣਗੇ। ਉਹਨਾਂ ਵਿਸ਼ਵਾਸ ਦਿਵਾਇਆ ਕਿ ਏਡੀਸੀ ਸਾਹਿਬ ਔਰ ਉਸ ਤੋਂ ਤੁਸੀਂ ਆਪਣੇ ਜਿਹੜੇ ਬਾਕੀ ਮੁਲਾਜ਼ਮ ਨੇ, ਬੀਡੀਓ ਸਾਹਿਬ, ਜੀ ਜੀ ਆਰ ਐਸ, ਤਾਂ ਉਹ ਸਾਰੇ ਅਗਲੀ ਮੀਟਿੰਗ ਦੇ ਵਿੱਚ ਬੁਲਾ ਕੇ ਤੁਹਾਡਾ ਜਿਹੜਾ ਕੰਮ ਹੈ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਏਗਾ। ਤਾਂ ਮੈਂ ਬਹੁਤ ਧੰਨਵਾਦ ਕਰਦਾ ਪ੍ਰਧਾਨ ਬੱਗਾ ਸਿੰਘ ਜੀ ਦੇ ਔਰ ਉਹਨਾਂ ਦੇ ਸਾਥੀਆਂ ਦਾ ਕਿ ਜਿਨ੍ਹਾਂ ਨੇ ਬੜੀ ਹਿੰਮਤ ਕਰਕੇ ਅੱਜ ਛੁੱਟੀ ਵਾਲੇ ਦਿਨ ਵੀ ਆਪਦੀ ਗੱਲਬਾਤ ਦਾ ਪੂਰਾ ਰਿਜ਼ਲਟ ਲਿਆ। ਤਾਂ ਸਭ ਨੂੰ ਜੈ ਭੀਮ, ਜੈ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਫਿਰੋਜ਼ਪੁਰ, ਢੋਟ ਬਲਾਕ। ਸਾਰਿਆਂ ਨੂੰ ਜੀ ਆਇਆਂ ਨੂੰ। ਵੱਖ-ਵੱਖ ਪਿੰਡਾਂ ਤੋਂ ਵਰਕਰ ਆਏ ਨੇ, ਬਹੁਤ ਵਧੀਆ ਲੱਗਾ ਹੈ। ਐਵੇਂ ਹੀ ਆਉਂਦੇ ਰਹੋ, ਹੋਰ ਵੀ ਨਾਲ ਇਕੱਠ ਕਰਕੇ ਲਿਆਓ। ਆਪਣੇ ਇਕੱਠ ਨਾਲ ਲੱਠ ਆਪਾਂ ਹੱਕ ਫਿਰ ਲੈ ਸਕਾਂਗੇ ਇਹਨਾਂ ਤੋਂ। ਚੰਡੀਗੜ੍ਹ ਸਾਡੇ ਜਾਣ ਨਾਲ ਪੰਜ ਸੱਤ ਗੇੜੇ ਲਾਏ ਆ, ਬਹੁਤ ਵਧੀਆ ਰਿਜ਼ਲਟ ਮਿਲਿਆ ਹੈ। ਆਖਰੀ ਸਾਡੇ ਚੰਡੀਗੜ੍ਹ ਜਾਣ ਦਾ ਮਸਲਾ ਸੀ ਕਿ ਸਾਨੂੰ ਲੈਟਰ ਮਿਲ ਜਾਏ ਤੇ ਸਾਡੀ ਚਿੱਠੀ ਮਿਲ ਚਿੱਠੀ ਮਿਲੀ ਆ ਦਸ ਤਰੀਕ ਦੀ। ਅੱਜ ਕਰਵੇ ਚੌਥ ਦਾ ਸਾਰਿਆਂ ਦਾ ਵਰਤ ਸੀ ਦਾ ਅਫਸਰਾਂ ਦਾ, ਬਾਕੀ ਪਿੰਡਾਂ ਦਾ ਪੇਂਡੂਆਂ ਦਾ ਤਾਂ ਮਜ਼ਦੂਰ ਆ, ਉਹਨਾਂ ਦਾ ਵਿਚਾਰਿਆਂ ਨੂੰ ਕੀ ਕਰਵਾ ਚੌਥ ਰੱਖਣਾ, ਕਿਸੇ ਕਿਸੇ ਨੇ ਰੱਖਿਆ। ਇਹਨਾਂ ਕੋਲ ਤਾਂ ਰੁਪਈਏ ਹੀ ਇੰਨੇ ਇੰਨੇ ਆ ਜਿਹੜੇ ਅੱਜ ਆ ਨਹੀਂ ਸਕੇ ਸਾਡੇ ਸਾਹਮਣੇ। ਕਰਵਾ ਚੌਥ ਰੱਖਿਆ ਹੀ, ਘੰਟਾ ਵੀ ਕੱਢ ਲੈਂਦੇ, ਸਾਡੀ ਗੱਲ ਦੀ ਸੁਣਾਈ ਹੋ ਜਾਣੀ ਸੀ। ਚਲੋ ਕੋਈ ਗੱਲ ਨਹੀਂ, ਸਾਡੀ ਮੀਟਿੰਗ ਅੱਗੇ ਦੀ ਰੱਖੀ ਗਈ ਆ। ਵਧੀਆ ਮੀਟਿੰਗ ਸਾਡੀ ਹੋਈ ਆ, ਗੱਲਬਾਤ ਸੁਣੀ ਆ, ਅਫਸਰ ਨੂੰ ਭੇਜਿਆ ਨੇ, ਡਿਊਟੀ ਲਾਈ ਆ ਸਾਰਿਆਂ ਨੇ। ਕੋਈ ਅਫਸਰ ਇੱਕ ਹੀ ਆਇਆ, ਬਾਕੀ ਕੋਈ ਨਹੀਂ ਸਾਡੇ ਕੋਲ ਪਹੁੰਚਾ। ਤੇ ਰਾਜਨ ਦੀ ਦਿਮਾਗ 'ਚ ਟੈਨਸ਼ਨ ਚੱਲ ਰਹੀ ਆ, ਬਹੁਤ ਪਸੀਨਾ ਛੁੱਟ ਰਿਹਾ, ਕੁਛ ਹੁੰਦੇ ਤੇ ਲੋਡ ਪਿਆ ਹੋਇਆ ਕੇਸ ਦਾ, ਤੇ ਭੱਜੇ ਫਿਰਦੇ ਪ੍ਰਧਾਨ ਦੇ ਅੱਗੇ ਪਿੱਛੇ, ਮਿੰਨਤਾਂ ਕਰਦਾ ਫਿਰਦਾ, ਮੇਰੀ ਤਰੀਕ ਤੋਂ ਜਾ ਛਡਾ ਦਿਓ। ਇੰਨਾ ਕਹਿੰਦਾ ਹੋਇਆ ਜੈ ਭੀਮ, ਜੈ
ਮੈਂ ਮੈਂ ਬੋਲ ਕੇ।
ਕੋਈ ਹੋਰ ਬੋਲਣਾ ਚਾਹੁੰਦਾ ਬਈ?
ਜੀ ਇੱਥੇ ਲੱਗ ਜੇਗੀ।
ਜੈ ਭੀਮ, ਜੈ ਭਾਰਤ।
ਜੈ ਭਾਰਤ।
ਮੇਰਾ ਨਾਮ ਹਰਪ੍ਰੀਤ, ਪਿੰਡ ਹਸਨਪੁਰ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਮੇਰੇ ਚੰਡੀਗੜ੍ਹ ਗਿਆ ਸੀ ਤੇ ਉੱਥੇ ਲੈਟਰ ਮਿਲੀ, ਜਾਰੀ ਹੋਈ ਸੀ ਤੇ ਪਰ
ਕੰਮ ਨਹੀਂ ਮਿਲਿਆ ਜੀ।
ਕੰਮ ਨਹੀਂ ਮਿਲਿਆ ਤੇ ਦਸ ਤਰੀਕ ਦਾ ਐਲਾਨ ਕੀਤਾ ਸੀ, ਪਰ ਅਜੇ ਕੰਮ ਨਹੀਂ ਮਿਲਿਆ ਤੇ ਅਜੇ ਤੱਕ ਉਹਨਾਂ ਕੁਛ ਨਹੀਂ ਦੱਸਿਆ ਸਾਨੂੰ। ਜੈ ਭੀਮ, ਜੈ।
ਜੈ ਭੀਮ, ਜੈ ਭਾਰਤ।
ਸਾਥੀਓ, ਬੇਨਤੀ ਹੈ, ਥੋੜਾ ਜਿਹਾ ਪਿੱਛੇ ਆ ਜਾਓ, ਆਪਾਂ ਬਸ ਗੱਲ ਖਤਮ ਹੀ ਕਰਨੀ ਹੈ। ਇੱਧਰ ਆ ਜਾਓ ਪਿੱਛੇ ਥੋੜਾ ਜਿਹਾ। ਸਾਥੀਓ, ਲਗਭਗ ਅੱਜ ਦੀ ਮੀਟਿੰਗ ਦੇ ਵਿੱਚ ਸਾਨੂੰ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਹੈਗਾ ਫਾਇਦਾ ਹੋਇਆ, ਕਿਉਂਕਿ ਸਾਰੇ ਪਿੰਡਾਂ ਦੀ ਹਾਜ਼ਰੀ ਲੱਗ ਗਈ ਆ, ਮਨਰੇਗਾ ਪ੍ਰਸ਼ਾਸਨ ਦੀ ਗੈਰ ਹਾਜ਼ਰੀ ਲੱਗ ਗਈ ਆ ਤੇ ਸਾਨੂੰ ਅਗਲੀ ਤਰੀਕ ਮਿਲ ਗਈ ਆ। ਅਗਲੀ ਤਰੀਕ ਦੀ ਲੈਟਰ ਜਾਰੀ ਕਰਕੇ ਜਾਵਾਂਗੇ, ਐਵੇਂ ਅਸੀਂ ਜ਼ਬਾਨੀ ਕਲਾਮੀ ਨਹੀਂ ਜਾਵਾਂਗੇ। ਤਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਜ਼ਰੂਰ ਨਿਕਲੇਗਾ। ਇਹਦਾ ਪੂਰੇ ਸੀਜ਼ਨ ਦੇ ਵਿੱਚ ਚੱਲਦਿਆਂ ਹੋਇਆਂ ਵੀ ਅੱਜ ਬੜੀ ਵੱਡੀ ਗਿਣਤੀ ਨਾਲ ਆਪਣੇ ਮਜ਼ਦੂਰ ਆਗੂ ਇਕੱਠੇ ਹੋਏ ਨੇ। ਇਹਦਾ ਅਗਲਾ ਜਿਹੜਾ ਡਿਸੀਜਨ ਆ ਉਹ ਲਗਭਗ ਮੀਟਿੰਗ ਦੇ ਵਿੱਚ ਹੀ ਜਿਹੜੀ ਆਪਾਂ ਕਰਨੀ ਆ ਤੈਅ ਹੋ ਜਾਏਗਾ। ਤਾਂ ਉਸ ਤੋਂ ਬਾਅਦ ਅਣਮਿੱਥੇ ਸਮੇਂ ਤੇ ਆਪਾਂ ਟੈਂਟ ਲਾ ਕੇ ਵੀ ਬੈਠਣਾ। ਇਕੱਲੀ ਮਨਰੇਗਾ ਦੀ ਗੱਲ ਨਹੀਂ ਕਰਨੀ, ਸਾਡੇ ਮੁੱਦੇ ਹੈਗੇ ਆ ਤੇਰਾਂ ਤੋਂ ਚੌਦਾਂ ਮੁੱਦੇ ਹੈਗੇ ਆ। ਸਾਰੇ ਮੁੱਦੇ ਵਾਰੀ ਨਾਲ ਦਸ ਦਸ ਦਿਨ ਦਾ ਗੈਪ ਪਾ ਕੇ ਲਗਾਤਾਰ ਅਣਮਿੱਥੇ ਸਮੇਂ ਤੇ ਅਸੀਂ ਕਰਾਂਗੇ, ਜਿਹਦੇ ਵਿੱਚ ਸਾਡੀ ਪੈਨਸ਼ਨ ਦਾ, ਸਾਡੀ ਸ਼ਗਨ ਸਕੀਮ ਦਾ, ਸਾਡੇ ਲੋਨ ਦਾ, ਸਾਡੇ ਮਕਾਨ ਦਾ, ਸਾਡੇ ਗਰਾਂਟਾਂ ਦਾ, ਸਾਡੇ ਵਜ਼ੀਫੇ ਦਾ, ਸਾਡੇ ਮੈਡੀਕਲ ਸਹੂਲਤਾਂ ਦਾ, ਸਾਡੀ ਪੜ੍ਹਾਈ ਦਾ, ਸਾਰੀਆਂ ਗੱਲਾਂ ਨੂੰ ਲੈ ਕੇ ਮੁੱਦੇ ਬਣਾ ਕੇ ਔਰ ਪੈਰਾ ਨੰਬਰ ਇੱਕ ਦਸਾਂ ਦਿਨਾਂ ਦਾ ਗੈਪ ਪਾ ਕੇ, ਪੈਰਾ ਨੰਬਰ ਦੋ ਦਸਾਂ ਦਿਨਾਂ ਦਾ ਗੈਪ ਪਾ ਕੇ ਉਹਦੀ ਵੀ ਤਿਆਰੀ ਨਾਲ ਕਰਨੀ ਹੈ। ਮੈਂ ਆਗੂ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਵੇਖੋ, ਅੱਜ ਤੁਸੀਂ ਮੇਰੇ ਨਾਲ ਤੁਰੇ ਹੋ, ਦਫ਼ਤਰਾਂ ਦਾ ਪਤਾ ਲੱਗਾ, ਬੋਲਣ ਦਾ ਪਤਾ ਲੱਗਾ, ਗੱਲ ਕਰਨ ਦਾ ਪਤਾ ਲੱਗਾ, ਤੁਹਾਨੂੰ ਇਹ ਨਹੀਂ ਸਮਝ ਆਈ ਕਿ ਸਾਨੂੰ ਲੁੱਟਣ ਵਾਲੇ ਕੌਣ ਨੇ ਤੇ ਅਸੀਂ ਕਦੋਂ ਚਿਰ ਤੋਂ ਲੁੱਟੀਂਦੇ ਰਹੇ ਹਾਂ, ਸਾਡੇ ਹੱਕ ਕਿੰਨੇ ਨੇ ਤੇ ਕਿੱਥੇ ਪਏ ਆ, ਤਾਂ ਕਿਵੇਂ ਲੈਣੇ ਆ। ਇਸੇ ਤਰ੍ਹਾਂ ਮਨਰੇਗਾ 'ਚ ਤੁਸੀਂ ਜ਼ਿਆਦਾ ਨਹੀਂ ਹੈ, ਸੱਤਰ ਤੋਂ ਅੱਸੀ ਪਰਸੈਂਟ ਤੁਸੀਂ ਜਾਣੂ ਹੋ ਗਏ ਹੋ। ਤਾਂ ਇਸੇ ਤਰ੍ਹਾਂ ਸ਼ਗਨ ਸਕੀਮਾਂ, ਇਸੇ ਤਰ੍ਹਾਂ ਪੈਨਸ਼ਨਾਂ, ਇਸੇ ਤਰ੍ਹਾਂ ਤੁਹਾਡੀ ਸਰਕਾਰੀ ਲੋਨ, ਤੁਹਾਡੀਆਂ ਗਰਾਂਟਾਂ, ਕਲੋਨੀਆਂ, ਮਕਾਨ ਅਤੇ ਲੇਬਰ ਦੇ ਹੱਕ ਕਿੰਨੇ ਹੈਗੇ ਆ, ਉਹ ਸਾਰਿਆਂ ਦਾ ਪਤਾ ਲੱਗੇਗਾ ਕਿ ਜੇਕਰ ਅਸੀਂ ਟੈਂਟ ਲਾ ਕੇ ਬੈਠ ਗਏ ਤੇ ਜਿਹੜਾ ਬੰਦਾ ਸਿੱਖਣਾ ਚਾਹੁੰਦਾ ਹੋਇਆ ਉਹ ਹਰ ਕੰਮ ਦੇ ਵਿੱਚ ਅੱਗੇ ਮਾਸਟਰ ਦੀ ਤਰ੍ਹਾਂ, ਵਕੀਲ ਦੀ ਤਰ੍ਹਾਂ ਅੱਗੇ ਕੰਮ ਕਰੇਗਾ। ਜੇ ਤੁਸੀਂ ਇਹਨੂੰ ਸਿੱਖ ਗਏ ਤਾਂ ਉਸ ਤੋਂ ਬਾਅਦ ਤੁਹਾਡੀ ਇਸ ਸਿੱਖਿਆ ਦਾ ਇੰਨਾ ਕੁ ਫਾਇਦਾ ਹੋਏਗਾ ਕਿ ਜਿਹੜੇ ਸਿਆਸੀ ਲੋਕ ਸਾਨੂੰ ਛਿਹੱਤਰ ਸਾਲ ਤੋਂ ਚਿੰਬੜੇ ਆ, ਵੋਟ ਲੈਣ ਤੋਂ ਬਾਅਦ 'ਚ ਸਾਡੇ ਹੱਕਾਂ ਨੂੰ ਲਾਗੂ ਨਹੀਂ ਕਰਦੇ, ਕਿਸੇ ਨੂੰ ਦੱਸਦੇ ਨਹੀਂ ਦਫ਼ਤਰ ਕਿੱਥੇ ਹੈਗਾ ਔਰ ਕਿਵੇਂ ਲੈਣੇ ਆ, ਤੁਹਾਡੇ ਹੱਕ ਕਿੱਥੇ ਪਏ ਹੋਏ ਆ, ਇਹ ਸਾਰੀਆਂ ਚੀਜ਼ਾਂ ਦੇ ਤੁਸੀਂ ਜਾਣੂ ਹੋਵੋਗੇ ਤਾਂ ਤੁਸੀਂ ਖੁਦ ਆਪ ਕਰਵਾ ਲਓਗੇ। ਸਿਆਸਤ ਆ ਜਿਹੜੀ ਉਹ ਕਮਜ਼ੋਰ ਹੋਏਗੀ। ਤੁਹਾਡੀ ਜਿਹੜੀ ਸਿਆਸਤ ਤੋਂ ਆਪਣਾ ਜਿਹੜਾ ਸੰਗਠਨ ਆ, ਆਪਣੇ ਜਿਹੜਾ ਸਮਾਜ ਆ, ਉਹ ਲੋਕ ਅੱਗੇ ਵਧਣਗੇ, ਉਹ ਮਜ਼ਬੂਤ ਹੋਣਗੇ, ਆਪਦੀ ਤਾਕਤ ਬਣਾਉਣਗੇ ਤੇ ਆਪਦੇ ਹੱਕਾਂ ਦੀ ਗੁਲਾਮੀ ਤੋਂ ਛੁਟਕਾਰਾ ਪਾਉਣਗੇ। ਆਉਣ ਵਾਲੇ ਸਮੇਂ 'ਚ ਤੁਹਾਡੇ ਜਿਹੜੇ ਬੱਚੇ ਹੈਗੇ ਆ, ਉਹ ਬਾਬਾ ਸਾਹਿਬ ਦੀ ਦੇਣ ਆ, ਉਹ ਮੰਜ਼ਿਲ ਬਹੁਤ ਵੱਡੀ ਆ, ਉਸ ਮੰਜ਼ਿਲ ਨੂੰ ਹਾਸਲ ਕਰਨਗੇ। ਤਾਂ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜ਼ਿੰਮੇਵਾਰੀ ਔਰ ਇਮਾਨਦਾਰੀ ਤੇ ਟਾਈਮ ਦਾ ਧਿਆਨ ਰੱਖਿਓ ਤੇ ਸਾਥ ਦਿਓ। ਸਾਥ ਦੋ ਤਰੀਕੇ ਦਾ ਹੁੰਦਾ, ਇੱਕ ਨਾਲ ਤੁਰਨਾ, ਇੱਕ ਰਲ ਮਿਲ ਕੇ ਜਿਹੜੇ ਖਰਚੇ ਆਉਣੇ ਨੇ ਉੱਥੇ ਬੈਠਣ ਦੇ, ਟੈਂਟ ਦਾ ਕਿਰਾਇਆ ਹੋਣਾ, ਲੰਗਰ ਲੱਗਣਾ, ਉੱਥੇ ਹੋਰ ਵੀ ਛੋਟੇ ਮੋਟੇ ਖਰਚੇ ਆਣੇ ਆ, ਬੈਨਰ ਛਪਣੇ ਆ, ਇਹ ਸਾਰਿਆਂ ਨੇ ਰਲ ਕੇ ਕਰਨੇ ਆ। ਮੇਰੀ ਬੇਨਤੀ ਆ ਸਾਰਿਆਂ ਨੂੰ, ਸਹਿਯੋਗ ਦੇਣਗੇ। ਮੈਨੂੰ ਉਮੀਦ ਆ ਕਿ ਇਮਾਨਦਾਰੀ ਨਾਲ ਕੰਮ ਕਰਨਗੇ ਔਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਮਨਰੇਗਾ ਨਾਲ ਜੁੜੇ ਹੋਏ ਆ, ਜਿਹੜੇ ਮਜ਼ਦੂਰ ਕੰਮ ਕਰਦੇ, ਉਹ ਤਾਂ ਆਣਗੇ, ਕੋਈ ਨਵੇਂ ਪਿੰਡਾਂ ਦੇ ਵਿੱਚ ਵੀ ਲੈ ਕੇ ਆਉਣਗੇ। ਮੈਨੂੰ ਤੁਹਾਡੇ ਤੋਂ ਆਸ ਆ, ਸਾਰੇ ਹੀ ਪੂਰੀ ਜ਼ਿੰਮੇਵਾਰੀ ਨਾਲ ਅੱਗੇ ਕੰਮ ਕਰੋਗੇ। ਇੰਨਾ ਕਹਿੰਦਿਆਂ ਸਾਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।